ਕਿੰਨਾ ਖੁਸ਼ ਹੋਣਾ ਸੀ ਸਾਰਿਆਂ ਨੇ, ਮੰਮੀ ਨੇ ਕਿੰਨਾ ਖੁਸ਼ ਹੋਣਾ ਸੀ, ਰੁਪਿੰਦਰ ਆਪ ਕਿੰਨੀ ਖੁਸ਼ ਹੋਣੀ ਹੈ। ਮੈਨੂੰ ਵੀ ਕਿਸੇ ਨੇ ਮਾਮਾ ਕਹਿਣਾ ਸੀ। ਅੱਜ ਇੱਕ ਗੱਲ ਦੀ ਮੈਂ ਸਹੁੰ ਖਾਨਾ ਵਾਂ, ਪੁਲਿਸ ਭਾਵੇਂ ਸਜ਼ਾ ਦਵੇ ਨਾ ਦਵੇ, ਪਰ ਰੁਪਿੰਦਰ ਦੀ ਸੱਸ ਨੂੰ ਤੇ ਲਵਲੀ ਨੂੰ ਮੈਂ ਨਹੀਂ ਛੱਡਣਾ।
ਹਾਂਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਮਨ ਹੁਣ ਬਹੁਤੀਆਂ ਗੱਲਾਂ ਕਰਨ ਦਾ ਨਹੀਂ ਆ ਟਾਈਮ। ਇਦਾਂ ਕਰ, ਮੈਂ ਸੋਨਾ ਸਾਨਾ ਸਾਂਭ ਲੈਣਾ ਵਾ ਤੇ ਤੂੰ ਲੀੜਾ ਕੱਪੜਾ ਜੋ ਕੁਛ ਹੈਗਾ ਨਾ ਪਾ ਬੈਗ 'ਚ ਤੇ ਨਿਕਲ ਚਲੀਏ।
ਅਹੇ ਇੱਥੇ ਕਿੱਥੇ ਲੈ ਆਏ ਜੇ? ਸੁੰਨਮਸਾਨ ਥਾਂ ਵਾ, ਲਾਗੇ ਕਿੱਡਾ ਕਿੱਡਾ ਕਮਾਦ ਵਾ, ਇੱਥੇ ਕਿੱਦਾਂ ਰਹਿਣਾ ਵਾ? ਕੋਈ ਘਰ ਖੁੱਲਾ ਹੁੰਦਾ ਤੇ ਫੇਰ ਵੀ ਹੀ।
ਰਮਨ। ਜੇ ਨਾਲੋਂ ਤਾਂ ਚੰਗਾ ਕਿ ਨਹੀਂ? ਉੱਥੇ ਟਾਈਮ ਨਾਲ ਅੰਦਰ ਵਾੜ ਦਿੰਦੇ ਆ ਤੇ ਟਾਈਮ ਨਾਲ ਬਾਹਰ ਕੱਢਦੇ ਆ। ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਇੱਥੇ ਫਿਕਰ ਥੋੜਾ ਵੀ ਸਾਨੂੰ ਕਿਸੇ ਨੇ ਬਾਹਰ ਨਹੀਂ ਕੱਢਿਆ, ਜਿੱਦਣ ਨੂੰ ਮਰਜ਼ੀ ਆਓ ਜਾਓ। ਤੇ ਬਾਕੀ ਰਾਸ਼ਨ ਪਾਣੀ ਦੀ ਗੱਲ ਆ, ਮੁੰਡਾ ਕਹਿੰਦਾ ਮੈਂ ਪਹੁੰਚਾਈ ਜਾਊਂਗਾ ਤੁਹਾਨੂੰ। ਰਮਨ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਸਭ ਕੁਝ ਇੱਥੇ ਆਈ ਜਾਣਾ ਵਾ।
ਆਹੇ ਆਉਣਾ ਕਦੋਂ ਵਾ? ਮੈਨੂੰ ਤਾਂ ਡਰ ਲੱਗਣ ਡਿਆ ਵਾ।
ਮੰਮੀ, ਆਪਾਂ ਨੀ ਗਾ ਰਹਿਣਾ ਇੱਥੇ, ਹੋਰ ਕੋਈ ਥਾਂ ਲੱਭ ਲਓ ਕਿਤੇ।
ਕੋਈ ਮੰਜਾ ਪੀੜਾ ਵੀ ਅੰਦਰ ਹੈਗਾ ਕਿ ਨਹੀਂ?
ਉਹ ਸਭ ਕੁਝ ਹੈਗਾ ਵਾ ਇੱਥੇ। ਅਸੀਂ ਤੇ ਆਣ ਕੇ ਖਲੋਤੇ ਹੀ ਆ ਤੇ ਤੁਸੀਂ ਤੇ ਕਹਿਣ ਡੇ ਇੱਥੇ ਰਹਿਣਾ ਨਹੀਂ ਆ। ਤੁਸੀਂ ਕੱਢੋ ਸਮਾਨ ਤੇ ਮੈਂ ਦਰਵਾਜ਼ਾ ਖੋਲਦਾ।
ਚੱਲ ਆ ਨੀ ਕੱਢੀਏ ਸੰਦੀਪ ਸਮਾਨ।
ਭਾਜੀ, ਭਾਜੀ,
ਜੋਬਨ।
ਹੋ ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ, ਹੋਰ ਠੀਕ ਠਾਕ?
ਵਧੀਆ। ਮੈਂ ਨਾ ਤੁਹਾਡੇ ਲਈ ਕੰਮ ਆਇਆ ਸੀ।
ਅੱਛਾ, ਆਓ ਬੈਠੋ ਬੈਠੋ।
ਨਹੀਂ ਨਹੀਂ, ਬਹਿਣ ਦਾ ਨਹੀਂਗਾ ਟਾਈਮ। ਬਲਜੀਤ ਭਾਈ ਦਾ ਮੈਨੂੰ ਫੋਨ ਆਇਆ ਵਾ, ਉਹ ਕਹਿਣ ਦੇ ਵੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਵਾ ਨਾ, ਉਹ ਥਾਣੇ ਪਹੁੰਚ ਗਈ ਆ। ਕੱਲ ਦਾ ਮੈਂ ਸਾਰਾ ਪਤਾ ਕਰਕੇ ਆਇਆ ਉਹਨਾਂ ਕੋਲ, ਤੇ ਉਹ ਕਹਿੰਦੇ ਵੀ ਸਾਰਾ ਉਹਦੇ ਵਿੱਚ ਆਇਆ ਵਾ, ਜਿੱਦਾਂ ਇਹਨਾਂ ਨੇ ਜ਼ਬਰਦਸਤੀ ਕੀਤੀ ਕੁੜੀ ਨਾਲ ਤੇ ਨਾਲ ਹੀ ਕਿੱਦਾਂ ਇਹਨਾਂ ਨੇ ਦਵਾਈ ਦਿੱਤੀ ਉਹਨੂੰ।
ਠੀਕ ਹੈ।
ਤੇ ਤੁਸੀਂ ਮੇਰੇ ਨਾਲ ਚਲੋ ਤੇ ਆਪਾਂ ਥਾਣੇ ਦਰਖਾਸਤ ਦੇ ਕੇ ਆਈਏ। ਉਹ ਕਹਿੰਦੇ ਜਾਓ ਹੋ ਕੇ ਉੱਥੋਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਥੇ ਉਹਨਾਂ ਨੇ ਫੋਨ ਕਰਤਾ ਵਾ, ਬਲਜੀਤ ਭਾਈ ਨੇ ਥਾਣੇ ਫੋਨ ਕਰਤਾ ਪਹਿਲਾਂ ਹੀ, ਤੇ ਉਹ ਕਹਿੰਦੇ ਤੁਸੀਂ ਲਿਖਾਓ ਬਸ ਜਾ ਕੇ, ਬਾਕੀ ਸਾਰਾ ਕੰਮ ਪੁਲਿਸ ਦਾ।
ਠੀਕ ਹੈ। ਚੱਲ ਕੋਈ ਗੱਲ ਨਹੀਂ, ਦੋ ਮਿੰਟ ਬਹਿ ਸੀ ਗੁਰਮੀਤ, ਪਾਣੀ ਦੇ
ਉਹ ਨਹੀਂ ਉਹ ਨਹੀਂ ਨਹੀਂ, ਬਹਿਣਾ ਨਹੀਂਗਾ ਭਾਜੀ। ਕਿਉਂ ਅੱਗੇ ਉਹਨਾਂ ਦੇ ਘਰ ਜਿੰਦਰੇ ਵੱਜੇ ਆ ਤੇ ਉਹਨਾਂ ਭਗੌੜੇ ਹੋਏ ਨਾ, ਉਹ ਸਾਡੇ ਹੱਥ ਨਹੀਂ ਆਉਣੇ ਮੁੜ ਕੇ।
ਕੀ ਗੱਲ ਹੋਈ ਜਣ ਬੜੀ ਕਾਹਲੀ ਪਾਈ?
ਹੋਣਾ ਕੀ ਆ, ਬਲਜੀਤ ਭਾਈ ਦਾ ਮੈਨੂੰ ਆਇਆ ਸੀ ਫੋਨ ਤੇ ਕਹਿਣ ਡਿਆ ਵੀ ਥਾਣੇ ਜਾ ਕੇ ਦਰਖਾਸਤ ਦੇ ਕੇ ਆਓ ਤੁਸੀਂ ਤੇ ਇਹਨਾਂ ਤੇ ਪਰਚਾ ਕਰਾਈਏ।
ਅੱਛਾ। ਅੱਛਾ।
ਤੇ ਹਾਂ, ਰਿਪੋਰਟ ਆ ਗਈ, ਸਾਰੇ ਕੰਮ ਹੋ ਗਏ ਆ ਤੇ ਉਹਨਾਂ ਨੇ ਫੋਨ ਵੀ ਕਰਤਾ ਥਾਣੇ ਤੇ ਕਹਿੰਦੇ ਤੁਸੀਂ ਹੋ ਕੇ ਆਓ, ਅਸੀਂ ਆ ਗਏ ਹੋ ਕੇ, ਤੁਸੀਂ ਜੋਤ ਲਾਗੇ ਚੱਲ ਜਾਓ ਘੜੀ ਦੀ ਘੜੀ।
ਰਿਪੋਰਟ ਆ ਗਈ? ਕੋਈ ਗੱਲ ਨੀ, ਮੈਂ ਚੱਲ ਜਾਂਦੀ, ਤੁਸੀਂ ਜਾਓ।
ਹੈਂ, ਆਹੋ ਤੁਸੀਂ ਹੋ ਆਓ। ਆਓ ਭਾਜੀ ਚੱਲੀਏ ਆਪਾਂ।
ਚੱਲ ਜਾਓ ਫਿਰ, ਜੋਤ ਲੱਗੇ।
ਜੋਬਨ, ਦਲਜੀਤ ਨੂੰ ਕੀਤਾ ਫੋਨ?
ਦਲਜੀਤ ਨਾਲ ਮੇਰੀ ਗੱਲ ਹੋਈ ਆ ਤੇ ਮੈਂ ਉਹਨੂੰ ਪਿੰਡ ਨਹੀਂ ਗਾ ਸੱਦਿਆ, ਮੈਂ ਉਹਨੂੰ ਸਿੱਧਾ ਕਿਹਾ ਵੀ ਥਾਣੇ ਹੀ ਆ ਜਾ, ਕਿਉਂਕਿ ਇਹ ਸਾਰੇ ਕੰਮ ਦੇ ਵਿੱਚ ਦਲਜੀਤ ਦੀ ਗਵਾਹੀ ਬੜੀ ਮਾਇਨੇ ਰੱਖਦੀ ਆ, ਹਨਾ?
ਹਾਂ। ਵਧੀਆ ਕੀਤਾ। ਉਹ ਮੇਨ ਆ ਯਾਰ। ਬਿਲਕੁਲ ਬਿਲਕੁਲ।
ਕਿਉਂ ਮੁੜ ਕੇ ਜੇ ਉਹ ਵੀ ਗਵਾਹੀ ਦਊਗਾ ਨਾ ਵੀ ਹਾਂ ਬਿਲਕੁਲ ਇਹਨਾਂ ਦੇ ਇਹੋ ਇਰਾਦੇ ਸੀਗੇ, ਤੇ ਸਾਡਾ ਜਿਹੜਾ ਕੇਸ ਵਾ ਨਾ ਹੋਰ ਪੱਕਾ ਹੋ ਜਾਏਗਾ।
ਹਾਂ ਹਾਂ,
ਬਾਕੀ ਬਲਜੀਤ ਭਾਈ ਨੇ ਸਾਰੀ ਗੱਲ ਕੀਤੀ ਆ, ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ, ਮੁਲਾਜ਼ਮ ਨੂੰ ਅਸੀਂ ਪਹਿਲਾਂ ਮਿਲੇ ਆ, ਸਾਰੇ ਕੰਮ ਸਾਡੇ ਹੱਥ 'ਚ ਵਾ।
ਹੂੰ।
ਹੁਣ ਸਿਰਫ ਇਹ ਆ ਵੀ ਅਸੀਂ ਜਾ ਕੇ ਲਿਖਾਈਏ ਤੇ ਉਹ ਜਾ ਕੇ ਉਹਨਾਂ ਨੂੰ ਫੜਨ।
ਜੋਬਨ,
ਯਾਰ ਇੱਥੇ ਰਹਿਣਾ ਕਿੱਥੇ ਆ? ਗੱਲ ਤੇ ਵਾਕਿਆ ਰਮਨ ਦੀ ਸਹੀ ਆ, ਪਰ ਹੁਣ ਟਾਈਮ ਤੇ ਕੱਢਣਾ ਹੀ ਪੈਣਾ। ਰਮਨ, ਇੱਥੇ ਰੱਖੋ ਸਮਾਨ।
ਹਾਏ ਹਾਏ, ਇੱਥੇ ਰਹਿਣਾ ਵਾ? ਕਿੱਦਾਂ ਦਵਾਈਆਂ ਦੀ ਮੁਸ਼ਕ ਆਉਣ ਡਈ ਆ, ਰਾਤ ਕਿੱਦਾਂ ਕੱਟਣੀ ਆ ਇੱਥੇ?
ਤੇ ਹੋਰ ਕਿੱਥੇ ਰਹਿਣਾ? ਰਮਨ, ਪੁਲਿਸ ਦੀ ਛਿੱਤਰ ਖਾਣ ਨਾਲ ਤੇ ਇੱਥੇ ਚੰਗਾ ਕਿ ਨਹੀਂ?
ਹਾਏ ਹਾਏ, ਇੱਥੇ ਕੀ ਚੰਗਾ ਵਾ? ਵੇਖਾਂ ਕਿੱਦਾਂ ਗੰਦ ਪਿਆ ਵਾ, ਸੱਪ ਸਪੋਲੀਆ ਭਾਵੇਂ ਲੜ ਜੇ ਰਾਤ ਨੂੰ ਕਿਤੇ।
ਓਏ ਉੱਥੇ ਬਾਹਰ ਸੌਂ ਜਾਂਗੇ, ਸਮਾਨ ਤੇ ਰੱਖੋ ਇੱਥੇ ਤੁਸੀਂ।
ਇੱਕ ਤੇ ਮੰਜਾ ਵਾ, ਜਾਂ ਮੰਜਾ ਹੀ ਇੱਕ ਅੱਧਾ ਹੋਰ ਮੰਗਾ ਲਓ। ਉਹਨੇ ਤੁਹਾਨੂੰ ਇੰਨੀ ਗੱਲ ਕਹਿ ਵੀ ਆ ਜਾਓ ਉੱਥੇ, ਤੇ ਸਮਾਨ ਵੀ ਚਾਹੀਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਮਾ ਉਹ ਤੁ-
ਉਹਨੂੰ ਫੋਨ ਕਰੋ ਵੀ ਦੋ ਮੰਜੇ ਛੱਡ ਕੇ ਜਾ, ਮੈਂ ਤਾਂ ਮੰਜੇ ਤੇ ਸੌਂ ਜੂ ਤੇ ਤੁਸੀਂ ਪਿਓ ਤੇ ਕਿੱਦਾਂ ਸੌਂਗੇ?
ਉਹ ਕੋਈ ਗੱਲ ਨਹੀਂ, ਕਰਦਾ ਇੰਤਜ਼ਾਮ ਸਾਰੇ ਹੀ।
ਇੰਤਜ਼ਾਮ ਕਾਹਦਾ ਕਰਨਾ ਵਾ? ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਵਾ।
ਓਏ ਉਹਨੂੰ ਕਹਿੰਦਾ ਦੋ ਮੰਜੇ ਹੋਰ ਤੇ ਜਾ, ਹੋਰ ਕੀ ਕਰਨਾ ਫਿਰ?
ਆ ਤੇ ਬੇੜਾ ਗਰਕ ਗਿਆ ਮੇਰੀ ਭੈਣ ਦਾ, ਕਿਤੇ ਉਹ ਨਖੱਤੀ ਹਾਂ ਕਰ ਦਿੰਦੀ ਨਾ, ਉੱਥੇ ਦਸ ਦਿਨ ਕੱਢ ਆਉਣੇ ਸੀਗੇ। ਵੇਖ ਲਾ, ਜਦੋਂ ਮੁਸੀਬਤ ਪੈਂਦੀ ਆ ਨਾ, ਕੋਈ ਸਾਥ ਨਹੀਂ ਦਿੰਦਾ। ਉਹ ਆਂਦੀ ਹੁਣੀ ਆ ਵੀ ਇਹਨਾਂ ਦੇ ਸਿਰ ਤੇ ਪਈ ਆ, ਆਪੇ ਕੱਟਣ ਜਿੱਦਾਂ ਮਰਜ਼ੀ।
ਰਮਨ ਜਿੰਨਾ ਚਿਰ ਤੈਨੂੰ ਖਾਂਦੀ ਰਹੀ ਤੇ ਓਨਾ ਚਿਰ ਸਹੀ ਰਹੀ, ਤੇ ਜਦੋਂ ਵੇਖਿਆ ਵੀ ਇਹਨਾਂ ਦੇ ਭਾਰੀ ਪੈ ਗਈ ਆ ਤੇ ਉਹ ਨਿਕਲ ਗਈ।
ਚਲੋ ਬਾਹਰ ਚੱਲੀਏ, ਗੋਡੇ ਗੋਡੇ ਦਵਾਈਆਂ ਦੀ ਬੂ ਆਉਣ ਡਈ ਇੱਥੋਂ, ਆ ਜਾਓ।
ਚਲੋ ਮੈਂ ਕੁਰਸੀ ਲਿਆਵਾਂ।
ਭਾਜੀ ਆ ਤੇ ਜਿੱਦਾਂ ਰੱਬ ਨੇ ਬਾਂਹ ਫੜੀ ਹੁੰਦੀ ਆ, ਪੁਲਿਸ ਨੇ ਕਿੱਡੀ ਸੋਹਣੀ ਸਾਡੀ ਗੱਲ ਸੁਣੀ ਤੇ ਇਹ ਆ ਵੀ ਸਾਡਾ ਪਰਚਾ ਵੀ ਦਰਜ ਕਰ ਲਿਆ।
ਬੜਾ ਵਧੀਆ, ਬਹੁਤ ਵਧੀਆ। ਹੂੰ
ਤੇ ਚਲੋ ਹੁਣ ਕਹਿੰਦੇ ਵੀ ਆ ਵੀ ਅਸੀਂ ਜਾਵਾਂਗੇ ਉਧਰ। ਬਲਜੀਤ ਭਾਜੀ ਦੇ ਫੋਨ ਦਾ ਮੈਂ ਕਹਿੰਦਾ ਬੜਾ ਅਸਰ ਹੋਇਆ ਜੇ।
ਜੋਬਨ ਨੇ ਉਹ ਫੋਨ ਵੀ ਕੀਤਾ ਵਾ ਤੇ ਉਦਾਂ ਵੀ ਤੈਨੂੰ ਪਤਾ ਹੀ ਆ, ਤੁਹਾਡੇ ਕਾਗਜ਼ ਪੱਤਰ ਜੋ ਵੀ ਆ ਸਾਡੇ ਕੋਲ ਨੇ।
ਹੂੰ ਸਾਰੇ ਸਬੂਤ ਸਾਡੇ ਕੋਲ ਨੇ, ਕਿਸੇ ਗੱਲ ਦੀ ਟੈਨਸ਼ਨ ਨਹੀਂ। ਤੇ ਇਹ ਆ ਵੀ ਚਲੋ ਅਸੀਂ ਤੇ ਮਹਾਰਾਜ ਅੱਗੇ ਇਹੋ ਅਰਦਾਸ ਕਰਨੇ ਆ ਕਿ ਸਾਡੀ ਕੁੜੀ ਨੂੰ ਇਨਸਾਫ ਮਿਲ ਜੇ।
ਹੁਣ ਇਹ ਛੇਤੀ ਤੋਂ ਛੇਤੀ ਅਰੈਸਟ ਪਾਉਣ ਤੇ ਸਾਡੇ ਮਨ ਨੂੰ ਸ਼ਾਂਤੀ ਹੋਵੇ।
ਹੂੰ।
ਬਹਿ ਜਾਓ ਯਾਰ।
ਆ ਵੀ ਦਿਨ ਨਾ ਵੇਖਣੇ ਸੀਗੇ, ਆ ਵੀ ਕਰਮਾਂ ਚ ਲਿਖੇ ਸੀ ਵੀ ਘਰ ਆਪਣਾ ਛੱਡ ਕੇ ਨਾ ਤੇ ਲੋਕਾਂ ਦੀਆਂ ਬੰਬੀਆਂ ਤੇ ਧੱਕੇ ਖਾਣੇ ਸੀ।
ਚੱਲ ਕੋਈ ਗੱਲ ਨਹੀਂ ਰਮਨ, ਜਿਹੜੇ ਹੁਣ ਧੱਕੇ ਕਰਮਾਂ 'ਚ ਲਿਖੇ ਆ ਖਾਣੇ ਪੈਣੇ ਆ, ਕੀ ਕਰਨਾ।
ਕੋਈ ਵੀ ਭੈਣ ਭਰਾ ਜਿਹੜਾ ਨਾ ਸਾਥ ਦੇਣ ਵਾਲਾ ਹੈ ਨੀਗਾ। ਜੇ ਮੇਰੀ ਭੈਣ ਵਾ ਤੇ ਉਹ ਵੀ ਵੇਖ ਲਾ ਖਹਿੜਾ ਛਡਾ ਕੇ ਚਲ ਗਈ। ਅੱਜ ਆਉਂਦੀ ਆ, ਸਵੇਰੇ ਆਉਂਦੀ ਆ, ਕੋਈ ਗੱਲ ਨਹੀਂ। ਅੱਜ ਤਾਂ ਭਾਰੀ ਮੇਰੇ ਤੇ ਪਈ ਆ, ਕੱਲ ਨੂੰ ਨਾ ਇਹ ਟਾਈਮ ਦਾ ਕੋਈ ਪਤਾ ਨਹੀਂ ਕਿੱਥੇ ਆ ਜਾਣਾ ਵਾ। ਤੇ ਜੇ ਜਵਾਈ ਸਾਡਾ ਵਾ ਉਹ ਵੀ ਉਦਾਂ ਦਾ, ਜੇ ਕੁੜੀ ਗਈ ਸੀ ਤੇ ਇਹਨੂੰ ਹੀ ਰੱਖ ਲੈਂਦਾ, ਇਹਨੂੰ ਵੀ ਧੱਕੇ ਮਾਰ ਕੇ ਬਾਹਰ ਕੱਢਤਾ। ਚੱਲ ਅਸੀਂ ਤਾਂ ਦੋਵਾਂ ਜੀਆਂ ਧੱਕੇ ਖਾਣੇ ਸੀ, ਇਹ ਵੀ ਸਾਡੇ ਨਾਲ ਹੁਣ ਤੁਰੀ ਫਿਰਨ ਡਈ ਆ।
ਇੰਨਾ ਸੋਹਣਾ ਮੰਮੀ ਘਰ ਹੀ ਤੇ ਕਿੱਥੇ ਰਹਿਣਾ ਪੈਣ ਡਿਆ ਸਾਨੂੰ ਹੁਣ। ਸਭ ਕੁਝ ਨਾ ਤੁਹਾਡੀ ਵਜ੍ਹਾ ਕਰਕੇ ਹੋਣ ਡਿਆ ਵਾ।
ਨਾ ਹੁਣ ਮੈਨੂੰ ਕਹੀ ਜਾ, ਆਪਣਾ ਕਸੂਰ ਨਾ ਕੱਢੀ।
ਤੁਸੀਂ ਨਾ ਕਰਦੇ ਇਧਰ ਰੁਪਿੰਦਰ ਨਾਲ ਤੇ ਆਹ ਕੰਮ ਹੋਣਾ ਹੀ ਨਹੀਂ ਸੀ।
ਨਹੀਂ ਉਦੋਂ ਤਾਂ ਤੂੰ ਵੀ ਆਨੀ ਹਾਂ ਛੇਤੀ ਨਾਲ ਗੱਡੀ ਆ ਜੇ।
ਮੰਮੀ ਮੈਂ ਨਹੀਂ ਸੀ ਜ਼ੋਰ ਲਾਉਣੀ, ਤੁਸੀਂ ਜ਼ਿਆਦਾ ਕਹਿੰਦੇ ਸੀ।
ਚੱਲ ਚੁੱਪ ਕਰ ਹੁਣ, ਤੂੰ ਕੱਲੀ ਤੇ ਨਹੀਂ ਬੈਠੀ, ਅਸੀਂ ਵੀ ਤੇਰੇ ਨਾਲ ਹੀ ਆ।
ਬਹਿ ਜਾਓ ਹੁਣ ਗੱਡੀ ਦੇ ਵਿੱਚ।
ਉਹ ਨਖੱਤੀ ਮਰ ਗਈ ਤਾਂ ਸਾਡੇ ਘਰ ਸਿਆਪਾ ਪਾ ਗਈ ਆ।
ਉਹ ਚੱਲ ਹੁਣ ਰੌਲਾ ਨਾ ਪਾਓ, ਲੜੋ ਨਾ।
ਤਾਂ ਲੜਨਾ ਹੀ ਆ, ਹੋਰ ਕੀ ਕਰਨਾ ਵਾ? ਇੱਥੇ ਕਿੱਦਾਂ ਰਹਿਣਾ ਵਾ ਦਸ ਪੰਦਰਾਂ ਦਿਨ, ਤੁਸੀਂ ਦੱਸੋ।
ਉਹ ਕੋਈ ਗੱਲ ਨਹੀਂ, ਬੜਾ ਵਧੀਆ ਵਾ, ਮੰਜੀਆਂ ਮੰਗਾ ਲੈਨੇ ਉਹਦੇ ਕੋਲ ਦੋ ਹੋਰ।
ਮੰਜੀਆਂ ਮੰਗਾ ਲਈ ਨੇ, ਨਾ ਕੋਈ ਅੰਦਰ ਦਾ ਮੂੰਹ ਨਾ ਸਿਰ, ਨਾ ਕਿਤੇ ਝਾੜੂ, ਨਾ ਗੱਲ ਨਾ ਬਾਤ। ਹੱਦ ਹੋ ਗਈ ਤੁਹਾਡੇ ਵਾਲੀ, ਕਿਸੇ ਦਾ ਘਰ ਹੀ ਲੱਭ ਲੈਂਦੇ ਖਾਲੀ।
ਰਮਨ ਹੁਣ ਟਾਈਮ ਤੇ ਕੱਢਣਾ ਕਿ ਨਹੀਂ?
ਟਾਈਮ ਕੱਢਣਾ ਤੁਸੀਂ, ਕੋਈ ਗੱਲ ਨਹੀਂ, ਕਰਨੀ ਆ ਕਿਤੇ ਨਾ ਕਿਤੇ ਫੋਨ, ਕੋਈ ਭੈਣ ਭਰਾ ਤੇ ਸਾਥ ਦਊਗਾ ਹੀ ਨਾ।
ਰਮਨ ਇਸ ਟਾਈਮ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਆ ਦੇਣਾ, ਤੇ ਜੇ ਤੂੰ ਜ਼ਿਆਦਾ ਤੰਗ ਵਾ ਨਾ ਤੇ ਚੱਲ ਜਾ ਫਿਰ ਘਰ, ਆਪੇ ਲੈ ਜਾਣਗੇ ਪੁਲਿਸ ਵਾਲੇ ਫੜ ਕੇ, ਲੱਭਦੇ ਫਿਰਨ ਡੇ ਉਹ।
ਚੱਲ ਹੁਣ ਤੇ ਸਾਨੂੰ ਬੰਬੀ ਤੇ ਲਿਆ ਕੇ ਬਹਾਲਤਾ ਵਾ, ਕੋਈ ਹੋਟਲ ਹੀ ਬੁੱਕ ਕਰਾ ਲੈਂਦੇ, ਉੱਥੇ ਆਰਾਮ ਨਾਲ ਰਹਿੰਦੇ ਤਾਂ ਸਹੀ।
ਰਮਨ ਉੱਥੇ ਵੀ ਨਾ ਪਤਾ ਲਿਖਦੇ ਆ ਤੇ ਫੇਰ ਕਮਰਾ ਦਿੰਦੇ ਆ।
ਤੇ ਹੁਣ ਨੀ ਲੋਕਾਂ ਨੇ ਵੇਖਣਾ ਆ, ਪੈਲੀਆਂ ਵਾਲਿਆਂ ਨੇ ਕਣਕਾਂ ਬੀਜਣੀਆਂ, ਪੈਲੀਆਂ 'ਚ ਆਉਣਾ ਤੇ ਕਹਿਣਾ ਇਹ ਇੱਥੇ ਕੀ ਕਰਨ ਡਏ ਆ।
ਉਹ ਕਿਸੇ ਨੂੰ ਪਤਾ ਇਹ ਕੌਣ ਆ ਤੇ ਕੌਣ ਨਹੀਂ।
ਲੈ ਦੱਸ ਹਾਂ, ਇਹ ਤੇ ਨਹੀਂ ਪਤਾ ਵੀ ਕੌਣ ਵਾ, ਤੇ ਇੰਨੀ ਤੇ ਇੱਕ ਦੂਜੇ ਨਾਲ ਪੁੱਛ ਪੜਤਾਲ ਕਰਨੀ ਆ ਨਾ ਵੀ ਕਿੰਨੇ ਦਿਨ ਹੋ ਗਏ ਇੱਥੇ ਬੈਠੇ ਆ, ਆਪਣੇ ਘਰ ਨੂੰ ਕਿਉਂ ਨਹੀਂ ਜਾਣ ਡਏ।
ਇੱਕ ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਮਾਵਾਂ ਧੀਆਂ ਨਾ ਸਾਰਾ ਦਿਨ ਇਸੇ ਕਮਰੇ 'ਚ ਕੱਟਿਆ ਕਰਨੀ ਆ।
ਇਸੇ ਕਮਰੇ 'ਚ?
ਤੇ ਹੋਰ ਕਿੱਥੇ?
ਉੱਥੇ ਨਹੀਂ ਰਿਹਾ ਜਾਣਾ ਸਾਰਾ ਦਿਨ, ਹੱਦ ਹੋ ਗਈ ਆ। ਕਿਤੇ ਬੰਦਾ ਘੜੀ ਬਾਹਰ ਬਹਿ ਜਾਂਦਾ ਵਾ, ਤੇ ਇਹ ਵੀ ਤਾਂ ਜੇਲ੍ਹ ਹੀ ਬਣਾਤੀ ਫਿਰ ਤੁਸੀਂ।
ਉਹ ਮੇਰੀ ਗੱਲ ਸੁਣ, ਲੋਕੀ ਕਣਕਾਂ ਕੁਣਕਾਂ ਡੇ ਆ ਬੀਜਣ, ਤੇ ਜੇ ਕਿਸੇ ਨੂੰ ਲੱਗ ਗਿਆ ਨਾ ਪਤਾ, ਮੈਨੂੰ ਇਹ ਕੋਈ ਫੋਨ ਨਾ ਕਰਦੇ ਉਹਨਾਂ ਨੂੰ।
ਤਾਂ ਹੀ ਤਾਂ ਤੁਹਾਨੂੰ ਕਹਿਣ ਡਈ ਆ, ਕਿਸੇ ਦਾ ਘਰ ਘੁਰ ਵੇਖ ਲੋ। ਅਜੇ ਦੀ ਬੰਬੀ ਉਹਨੂੰ ਹੀ ਪੁੱਛ ਲੋ ਵੀ ਤੇਰੇ ਪਿੰਡ ਕੋਈ ਘਰ ਨਹੀਂ ਵਿਹਲਾ ਹੈਗਾ, ਕਿਰਾਇਆ ਦੇ ਦਾਂਗੇ, ਹੋਰ ਕੀ ਕਰਨਾ ਫਿਰ।
ਰਮਨ ਘਰ ਸਾਨੂੰ ਕਿਸੇ ਨੇ ਨਹੀਂ ਦੇਣਾ।
ਨਾ ਦੇਣਾ ਕਿਉਂ ਨਹੀਂਗਾ? ਕਿਰਾਏ ਦਾ ਕਰਕੇ ਸੌ ਜਾਣਾ ਘਰ ਦੇਣ ਵਾਲਾ, ਜਿਨ੍ਹਾਂ ਦੇ ਘਰ ਵਿਹਲੇ ਪਏ ਆ।
ਤੇ ਜਦੋਂ ਕਿਸੇ ਨੇ ਪੁੱਛਣਾ ਵੀ ਤੁਸੀਂ ਚੰਗੇ ਭਲੇ ਜੇ ਤੇ ਆਪਣਾ ਘਰ ਛੱਡ ਕੇ ਇੱਥੇ ਕਿਰਾਏ ਤੇ ਰਹਿਣ ਡੇ ਜੇ ਫੇਰ।
ਕੋਈ ਗੱਲ ਨਹੀਂ, ਬਹਾਨਾ ਲਾ ਦਾਂਗੇ ਵੀ ਕੁੜੀ ਨੂੰ ਨੌਕਰੀ ਮਿਲੀ ਆ ਲਾਗੇ, ਤਾਂ ਕਰਕੇ ਅਸੀਂ ਇਹਦੇ ਨਾਲ ਆਏ ਆ।
ਮੰਮੀ ਡੈਡੀ ਤੇ ਕਹਿਣ ਡੇ ਨਾ ਅੰਦਰ ਹੀ ਅੰਦਰ ਰਹਿਣਾ ਵਾ, ਉੱਥੇ ਤੇ ਖਲੋਤਾ ਨਹੀਂ ਜਾਂਦਾ, ਤੇ ਅੰਦਰ ਕਿੱਦਾਂ ਰਹਿਣਾ ਆਪਾਂ? ਮੇਰੇ ਕੋਲ ਤਾਂ ਨਹੀਂ ਰਿਹਾ ਜਾਂਦਾ, ਮੈਂ ਚੱਲੀ ਇੱਥੋਂ।
ਉਹ ਤੇ ਮੈਂ ਕਹਿਣ ਡਈ ਆ। ਨੀ ਕਿਹੜੇ ਖੂਹ 'ਚ ਪੈਣਾ ਤੂੰ, ਸਹੁਰੇ ਜਾ ਕੇ ਸਵਾਦ ਵੇਖ ਹੀ ਲਿਆ ਵਾ, ਚੁੱਪ ਕਰਕੇ ਤੇ ਬੈਠੀ ਰਹਿ, ਹੋਰ ਨਾ ਸਾਡਾ ਜਲੂਸ ਕਢਾਵੀਂ।
ਉਹੋ ਜਿਹੀ ਮਾਸੀ ਆ। ਮੰਮੀ ਮਾਸੀ ਵੀ ਕਿੰਨੀ ਚਲਾਕ ਨਿਕਲੀ ਨਾ, ਉਹਨੇ ਵੀ ਸਾਡਾ ਸਾਥ ਨਹੀਂ ਦਿੱਤਾ।
ਉਹਦਾ ਤੇ ਬੇੜਾ ਬਹਿ ਗਿਆ ਵਾ। ਜਦੋਂ ਆ ਕੰਮ ਕਰਾਉਣਾ ਸੀ ਨਾ, ਉਦੋਂ ਘੜੀ ਘੜੀ ਆਉਂਦੀ ਸੀ ਵਾਲ ਖਾ ਖਾ ਕੇ। ਮੈਂ ਕਿਹਾ ਮੇਲਾ ਵਾ, ਨਿਆਣਿਆਂ ਨਾਲ ਪਿਆਰ ਬੜਾ ਸੀ। ਜਦੋਂ ਆਹ ਸਿਆਪਾ ਪੈ ਗਿਆ ਨਾ, ਉਦੋਂ ਆਂਦੀ ਵੀ ਹੁਣ ਮੇਰਾ ਟਾਈਮ ਹੀ ਹੈ ਨੀਗਾ। ਕੋਈ ਗੱਲ ਨਹੀਂ, ਕਿਤੇ ਮੈਨੂੰ ਨਾ ਮਿਲ ਲੈਣ ਦੇ ਇਹਨੂੰ, ਇਹਦੇ ਨਾਲ ਦੋ ਹੱਥ ਮੈਂ ਕਰੂੰਗੀ।
ਤੁਸੀਂ ਇੱਕ ਵਾਰੀ ਫੋਨ ਕਰਕੇ ਵੇਖੋ ਫੇਰ।
ਸੰਦੀਪ, ਮੈਂ ਨੀਗਾ ਫੋਨ ਕਰਨਾ, ਮੇਰੀ ਨਹੀਂ ਆਦਤ ਹੈਗੀ ਘੜੀ ਘੜੀ ਅਗਲੇ ਨੂੰ ਵੱਢ ਵੱਢ ਖਾਣ ਦੀ। ਜਦੋਂ ਉਹਨੇ ਇੱਕ ਵਾਰ ਮਨਾ ਕਰਤਾ ਵੀ ਨਾ ਆਇਓ, ਤੇ ਖਸਮਾਂ ਦਾ ਖਾਵੇ ਸਿਰ, ਭਾਵੇਂ ਮੇਰੀ ਭੈਣ ਹੀ ਆ।
ਜੇ ਅਸੀਂ ਫਸੇ ਆ ਨਾ, ਤੇ ਹੁਣ ਫਿਰ ਮਾਸੀ ਨੂੰ ਵੀ ਫਸਾਵਾਂਗੇ ਨਾਲ ਹੀ।
ਆਹੋ, ਇਹ ਗੱਲ ਤੇ ਹੈਗੀ ਆ ਨਾ, ਸਾਰਿਆਂ ਦਾ ਲਵਾਂਗੇ। ਪੁਲਿਸ ਵਾਲੇ ਮੌਕੇ ਤੇ ਸੀ ਨਾ, ਇਹ ਵੀ ਨਾਲ ਹੀ ਸਾਡੇ। ਚੱਲ ਫਿਰ, ਜਿਹੜਾ ਬਚਣ ਡਈ ਆ ਨਾ, ਜੇਲ੍ਹ ਦੀ ਦਾਲ ਤੂੰ ਵੀ ਪੀਵੇਂਗੀ।
ਰਮਨ, ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਆ। ਜੇ ਉਹਦੇ ਕਹਿਣ ਤੇ ਰਿਸ਼ਤਾ ਕੀਤਾ ਹੁੰਦਾ ਨਾ, ਤੇ ਆਹ ਦਿਨ ਨਾ ਵੇਖਣੇ ਪੈਂਦੇ।
ਚੱਲ ਕੋਈ ਗੱਲ ਨਹੀਂ, ਆਪਣੇ ਵੱਲੋਂ ਤਾਂ ਬੰਦਾ ਗਾਂਹ ਨੂੰ ਹੱਥ ਪਾਉਂਦਾ ਵਾ। ਕੀ ਪਤਾ ਹੁੰਦਾ ਵੀ ਇਦਾਂ ਦੇ ਦਿਨ ਵੇਖਣੇ ਪੈਣੇ। ਇਹ ਸਾਡੇ ਕਰਮਾਂ ਦਾ ਕੋਈ ਲੇਖਾ ਜੋਖਾ ਹੋਊਗਾ ਜਿਹੜਾ ਅਸੀਂ ਦੇਣ ਡਏ ਆ ਹੁਣ।
ਜੇ ਤੂੰ ਆਖੇ ਨਾ ਵੀ ਉਹ ਘਰ ਬੈਠੀ ਆ, ਘਰ ਉਹ ਵੀ ਨਹੀਂ ਆ ਬੈਠੀ, ਉਹ ਵੀ ਲੁਕਦੀ ਫਿਰਨ ਡਈ ਆ, ਕਦੀ ਕਿਸੇ ਰਿਸ਼ਤੇਦਾਰ ਕੋਲ ਤੇ ਕਦੀ ਕਿਤੇ।
ਤੇ ਕੋਈ ਗੱਲ ਨਹੀਂ, ਇਹਦੇ ਰਿਸ਼ਤੇਦਾਰਾਂ ਦਾ ਕਿਹੜਾ ਮੈਨੂੰ ਪਤਾ ਨਹੀਂਗਾ ਵੀ ਕਿੱਥੇ ਜਾਣਾ ਵਾ। ਬੀਕਾਨੇਰ ਤਾਂ ਨਹੀਂ ਚੱਲ ਚੱਲੀ, ਇੱਥੇ ਲਾਗੇ ਛਾਗੇ ਹੀ ਰਹੂਗੀ ਕਿਤੇ।
ਇਹ ਤਾਂ ਹੁਣ ਕੀ ਪਤਾ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਚਲ ਉਹ ਤੇ ਹੈ ਹੀ ਹੈ, ਜੇ ਭਾਈਆ ਮੇਰਾ ਉਹੀ ਸੱਚ ਬੋਲ ਦਿੰਦਾ ਵੀ ਆ ਜਾਓ, ਦੋਵਾਂ ਜੀਆਂ ਸਲਾਹ ਕੀਤੀ ਹੋਣੀ ਆ, ਪੱਕੀ ਗੱਲ ਵਾ ਵੀ ਇਹਨਾਂ ਨੂੰ ਜਵਾਬ ਦਈਏ, ਕਿਤੇ ਇੱਥੇ ਆਣ ਕੇ ਬਹਿ ਨਾ ਜਾਣ।
ਉਹ ਮੈਂ ਤੇ ਉਹਨੂੰ ਫੋਨ ਤੇ ਪੁੱਛਿਆ ਸੀ ਵੀ ਅਸੀਂ ਆ ਜਾਈਏ, ਤੇ ਕਹਿੰਦਾ ਅਸੀਂ ਤੇ ਭਾਜੀ ਕਿਤੇ ਚੱਲੇ ਆ, ਤੁਸੀਂ ਆਉਣਾ ਤੇ ਆ ਜਾਓ। ਤੇ ਮੈਂ ਕਿਹਾ ਜੇ ਤੁਸੀਂ ਨਹੀਂ ਘਰ ਆਉਣਾ ਤੇ ਅਸੀਂ ਕੀ ਕਰਨ ਆਉਣਾ ਫਿਰ।
ਪਹਿਲਾਂ ਤੇ ਮਾਸੀ ਰੋਜ਼ ਫੋਨ ਕਰਦੀ ਹੁੰਦੀ ਸੀ, ਹੁਣ ਮਾਸੀ ਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਕਿ ਕੀ ਹਾਲ ਚਾਲ ਆ ਤੁਹਾਡਾ।
ਤੇ ਹੁਣ ਉਹਨੂੰ ਕੀ ਲੋੜ ਆ ਪੁੱਛਣ ਦੀ? ਹੁਣ ਨੀ ਉਹਨੂੰ ਕੋਈ ਵੀ ਲੋੜ।
ਕਰਨਗੇ ਘਰੋਂ ਤੇ ਮੈਂ ਹੁਣ ਨਿਕਲ ਆਇਆ ਵਾਂ। ਉੱਥੇ ਨਾ ਚਾਰ ਪੰਜ ਦਿਨ ਹੀ ਬੜਾ, ਇਹ ਵੀ ਕਿਹਨੂੰ ਸ਼ੱਕ ਤੇ ਨਾ ਹੋਊਗਾ। ਦੱਸਣ ਵਾਲੇ ਵੀ ਬਥੇਰੇ ਜਾਣੇ ਆ ਨਾ, ਕੰਮ ਕਿਹੜਾ ਚੰਗਾ ਕੀਤਾ ਵਾ। ਏਦਾਂ ਕਰਨਾ ਵਾ, ਡੈਡੀ ਨੂੰ ਫੋਨ ਲਾਉਣਾ ਵਾ, ਉਹਨਾਂ ਨੂੰ ਪੁੱਛਣਾ ਵਾ ਵੀ ਤੁਸੀਂ ਕਿਸ ਪਾਸੇ ਗਏ ਜੇ, ਜੇ ਨਹੀਂ ਗਏ ਤੇ ਦੋ ਕੁ ਦਿਨ ਘਰੇ ਰਹਿਣਾ ਵਾ, ਫੇਰ ਬਾਅਦ ਚ ਫਿਰ ਏਦਾਂ ਕਰੂੰਗਾ, ਡਿਊਟੀ ਤੇ ਚੱਲ ਜੂੰਗਾ। ਲਾਉਣਾ ਭਲਾ ਫੋਨ, ਕੀ ਕਹਿੰਦੇ ਆ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ।
ਉਹ ਠੀਕ ਠਾਕ ਕਾਹਦਾ ਵਾ, ਅਸੀਂ ਤੈਨੂੰ ਇੰਨੇ ਫੋਨ ਕਰਦੇ ਰਹੇ ਆ, ਤੂੰ ਸਾਡਾ ਫੋਨ ਨਹੀਂ ਚੁੱਕਦਾ ਰਿਹਾ।
ਉਹ ਡੈਡੀ ਜੀ ਫੋਨ ਕੀ ਚੁੱਕਣਾ ਸੀ, ਉਹ ਜਿਹੜੇ ਮੁੰਡੇ ਕੋਲ ਮੈਂ ਗਿਆ ਸੀ ਨਾ, ਉਥੇ ਰੇਂਜ ਰੂੰਜ ਦੀ ਬੜੀ ਪ੍ਰੋਬਲਮ ਆ।
ਹਾਂ, ਅੱਛਾ ਅੱਛਾ,
ਤੇ ਉੱਥੇ ਗੱਲ ਨਹੀਂ ਬਣਦੀ, ਕਿਸੇ ਦਾ ਵੀ ਫੋਨ ਨਹੀਂ ਚੁੱਕਿਆ ਗਿਆ। ਤੇ ਮੇਰੀ ਗੱਲ ਸੁਣੋ, ਮੈਂ ਘਰ ਨੂੰ ਆਉਣ ਡਿਆ ਵਾਂ ਤੇ ਘਰੇ ਜੇ ਤੁਸੀਂ?
ਠੀਕ ਠੀਕ। ਉਹ ਮੇਰੀ ਗੱਲ ਸੁਣ, ਅਸੀਂ ਤਾਂ ਘਰੋਂ ਬੇਘਰ ਹੋਏ ਆ, ਅਸੀਂ ਤਾਂ ਕਿਤੇ ਬੰਬੀ ਤੇ ਬੈਠੇ ਆ ਕਿਸੇ ਦੀ ਤੇ।
ਕਿਸੇ ਦੀ ਬੰਬੀ ਤੇ ਬੈਠੇ ਜੇ?
ਉਹ ਪੁੱਤ, ਤੈਨੂੰ ਮੈਂ ਕੀ ਦੱਸਾਂ, ਸਾਡੇ ਤਾਂ ਹਾਲਾਤ ਇੰਨੇ ਮਾੜੇ ਹੋ ਗਏ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਉਹ ਜਿਹੜੇ ਉਹ ਗੱਲ ਤੈਨੂੰ ਮੈਂ ਦੱਸਦਾ ਵਾ, ਜਿਹੜੇ ਪੁਲਸੀਏ ਨੂੰ ਅਸੀਂ ਪੈਸੇ ਦਿੰਦੇ ਰਹੇ ਆ ਨਾ, ਉਹਨੇ ਗਾੜੀ ਨਹੀਂ ਪਹੁੰਚਾਏ, ਉਹ ਆਪ ਹੀ ਖਾ ਗਿਆ ਸਾਰੇ ਹੀ।
ਗੱਲ ਹੋਈ ਕੀ ਆ ਮਗਰੋਂ, ਮੈਨੂੰ ਦੱਸੋ ਤਾਂ ਸਹੀ। ਹਾਂ।
ਤੇ ਰਿਪੋਰਟ ਰਿਪੋਰਟ ਆ ਗਈ ਹੈ ਜੋਬਨ ਉਹਨਾਂ ਦੇ ਹੱਕ 'ਚ।
ਅੱਛਾ। ਅੱਛਾ ਅੱਛਾ।
ਉਹ ਮੈਨੂੰ ਨਾ ਐਸਐਸਪੀ ਦਫ਼ਤਰੋਂ ਆਇਆ ਸੀ ਫੋਨ।
ਠੀਕ ਆ।
ਤੇ ਉਹ ਹੁਣ ਅਸੀਂ ਭਰਾ ਭਗੌੜੇ ਹੋਏ ਫਿਰਨ ਡਏ ਆ ਤੇ ਤੂੰ ਹੁਣ ਘਰ ਨਾ ਵੜੀ। ਤੇ ਨਾ ਮੈਂ ਤੈਨੂੰ ਇਹ ਦ-
ਮੈਂ ਤੇ ਆਖਿਆ ਵੀ ਚਲੋ ਦੋ ਕੁ ਦਿਨ ਲਾ ਕੇ ਆਉਣਾ ਵਾਂ ਘਰ ਤੇ ਮੁੜ ਕੇ ਡਿਊਟੀ ਤੇ ਚੱਲ ਜਾਊਂਗਾ।
ਉਹ ਨਹੀਂ ਨਹੀਂ, ਜਿੱਥੇ ਕਿਤੇ ਹੈਗਾ ਨਾ ਅਰਮਾਨ ਨਾਲ ਟਿਕਿਆ ਰਿਹਾ।
ਤੇ ਤੁਸੀਂ ਏਦਾਂ ਕਰੋ ਹਾਂ, ਜਿੱਥੇ ਤੁਸੀਂ ਜੀ ਉੱਥੇ ਮੈਂ ਆ ਜਾਂਦਾ, ਮੈਨੂੰ ਦੱਸੋ ਸਹੀ ਹੈ ਕਿੱਥੇ ਜੇ ਤੁਸੀਂ?
ਤੇ ਜਦੋਂ ਮੈਂ ਪੁੱਤ ਤੈਨੂੰ ਪੁੱਛਦਾ ਹੁੰਦਾ ਸੀ ਵੀ ਤੂੰ ਕਿੱਥੇ ਆ, ਤੇ ਤੂੰ ਦੱਸਿਆ ਸੀ ਮੈਨੂੰ?
ਉਹ ਡੈਡੀ ਜੀ, ਮੈਂ ਦੱਸਣ ਤੇ ਡਿਆ ਵਾਂ ਵੀ ਉੱਥੇ ਫੋਨ ਨਹੀਂ ਸੀ ਲੱਗਦਾ, ਨਾ ਚੁੱਕਿਆ ਹੀ ਜਾਂਦਾ ਸੀ।
ਥਾਂ ਨਹੀਂ ਮੈਂ ਦੱਸ ਮੈਂ ਪੁੱਤ ਥਾਂ ਨਹੀਂ ਦੱਸਣਾ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਉਹ ਡੈਡੀ ਜੀ, ਦੱਸ ਦੋ ਹਾਂ, ਮੈਂ ਦੋ ਕੁ ਦਿਨ ਹੀ ਇੱਥੇ ਰਹਿਣਾ ਵਾ, ਤੁਸੀਂ ਬੈਠੇ ਰਹੋ ਮੁੜ ਕੇ ਭਾਵੇਂ ਇੱਥੇ।
ਹੁਣ ਆਪਣਾ ਉਹ ਨਹੀਂ ਨਹੀਂ ਪੁੱਤ, ਇਹ ਗੱਲ ਨਹੀਂ ਬਣਨੀ ਤੇਰੀ।
ਉਹ ਡੈਡੀ ਜੀ, ਤੁਸੀਂ ਹੈ ਕੌਣ ਕੌਣ ਜੇ?
ਉਹ ਤੈਨੂੰ ਮੈਂ ਕੀ ਦੱਸਾਂ, ਮੈਂ ਵਾਂ, ਤੇਰੀ ਮੰਮੀ ਆ ਤੇ ਸੰਦੀਪ ਵਾ, ਤਿੰਨੇ ਜਣੇ ਅਸੀਂ।
ਤੁਸੀਂ ਏਦਾਂ ਕਰੋ, ਮੇਰੀ ਮੰਮੀ ਨਾਲ ਗੱਲ ਕਰਾਓ।
ਉਹ ਮੰਮੀ ਹੁਣ ਮੇਰੇ ਲਾਗੇ ਨਹੀਂ ਨਾ।
ਨਾਲੇ ਤੁਸੀਂ ਕਹੀ ਜਾਂਦੇ ਅਸੀਂ ਇਕੱਠੇ ਆ, ਹੁਣ ਤੁਸੀਂ ਕਹੀ ਜਾਂਦੇ ਮੰਮੀ ਨੀ ਮੇਰੇ ਲਾਗੇ।
ਉਹ ਇਕੱਠੇ ਤੇ ਪੁੱਤ ਹੈਗੇ ਆ, ਹੁਣ ਰੋਟੀ ਪਾਣੀ ਨਹੀਂ ਚਾਹੀਦਾ ਉਹਨਾਂ ਨੂੰ।
ਉਹ ਡੈਡੀ ਜੀ, ਦੋਵਾਂ ਦਿਨਾਂ ਦੀ ਤੇ ਗੱਲ ਵਾ, ਤੇ ਮੈਨੂੰ ਰੱਖ ਲਓ ਹਾਂ ਇੱਥੇ ਤੁਸੀਂ।
ਉਹ ਨਹੀਂ ਨਹੀਂ ਪੁੱਤ, ਇੱਥੇ ਹੈ ਨਹੀਂ ਜਗ੍ਹਾ, ਇੱਥੇ ਤਾਂ ਅਸੀਂ ਆਪ ਮਹਾਂ ਦਿਨ ਕੱਟਣ ਡਏ ਆ।
ਚਲੋ ਠੀਕ ਆ, ਚੰਗਾ।
ਹਾਂ, ਚੰਗਾ।
ਦੱਸ, ਸਾਰੇ ਜਣੇ ਘਰੋਂ ਚਲ ਗਏ ਆ, ਇਹਦਾ ਮਤਲਬ ਆ ਵੀ ਕੰਮ ਖਰਾਬ ਹੀ ਆ। ਚੁੱਪ ਕਰਕੇ ਅੰਦਰ ਬਾਹਰ ਕੱਢ ਕੇ ਨਾ ਚਾਰ ਕੁ ਦਿਨ ਤੇ ਚੁੱਪ ਕਰਕੇ ਡਿਊਟੀ ਤੇ ਚੱਲ ਜਾ, ਥੋੜਾ ਜਿਹਾ ਟਿਕਾ ਹੋ ਜਾਊਗਾ ਨਾ, ਫੇਰ ਵੇਖੀ ਜਾਊਗੀ, ਨਹੀਂ ਤੇ ਕੰਮ ਇੱਥੇ ਖਰਾਬ ਹੀ ਆ। ਇਹ ਕਿਸੇ ਦੀ ਬੰਬੀ ਤੇ ਜਾ ਕੇ ਰਹਿਣ ਦੇ ਆ ਤੇ ਮੈਨੂੰ ਇਹਨਾਂ ਕਿੱਥੋਂ ਰੱਖਣਾ ਵਾ? ਐਦਾਂ ਕਰਨਾ ਵਾ, ਨਿਕਲ ਹੀ ਚੱਲਦਾ ਇੱਥੋਂ।
ਆਲੂ ਗਏ ਤੇ ਹੈਗੇ ਆ ਦੀਦੀ। ਮੈਂ ਤੇ ਰੱਬ ਅੱਗੇ ਇਹੋ ਅਰਦਾਸ ਕਰਨੀ ਆ ਵੀ ਹੁਣ ਸਾਡੀ ਕੁੜੀ ਨੂੰ ਇਨਸਾਫ ਮਿਲ ਜੇ। ਜੋ ਕੁਝ ਉਹਨਾਂ ਨੇ ਕੀਤਾ ਵਾ ਨਾ, ਚੰਗਾ ਤੇ ਨਹੀਂ ਕੀਤਾ ਹੈਗਾ। ਦੀਦੀ, ਹੁਣ ਪੁਲਿਸ ਨੂੰ ਰਿਸ਼ਵਤ ਦੇ ਦੇ ਕੇ ਡਏ ਆ ਆਪਣੇ ਕੰਮ ਕਰਾਉਣ ਤੇ ਸੱਚ ਲੁਕਾਈ ਜਾਂਦੇ ਆ, ਇਹ ਵੀ ਕੋਈ ਚੰਗੀ ਗੱਲ ਨਹੀਂ ਨਾ। ਉੱਦਾਂ ਜੇ ਸੋਚੀਏ ਨਾ, ਬਲਜੀਤ ਭਾਜੀ ਨੇ ਸਾਡਾ ਬੜਾ ਸਾਥ ਦਿੱਤਾ ਆ। ਉਹਨਾਂ ਨੂੰ ਜਿਹੜਾ ਜਿਹੜਾ ਵੀ ਅਸੀਂ ਕੰਮ ਕਿਹਾ ਵਾ ਨਾ, ਉਹਨਾਂ ਵਿਚਾਰਿਆਂ ਨੇ ਕੀਤਾ ਵਾ। ਵੈਸੇ ਜੇ ਸੋਚੀਏ ਤੇ ਜੀਅ ਨਹੀਂ ਕਰਦਾ ਪੁਲਿਸ ਵਾਲਿਆਂ ਕੋਲ ਇੱਦਾਂ ਮਦਦ ਲੈਣ ਨੂੰ, ਪਰ ਹੁਣ ਫਿਰ ਕੀ ਕਰੀਏ?
ਉਹ ਤਾਂ ਗੱਲ ਠੀਕ ਹੈ ਜੋਤ, ਪੁਲਿਸ ਨੂੰ ਪੈਸੇ ਦੇਣ ਤੋਂ ਬਗੈਰ ਕੰਮ ਨਹੀਂ ਹੋਣਾ। ਜੇ ਉਹਨਾਂ ਨੇ ਦਿੱਤੇ ਸੀ ਨਾ ਤਾਂ ਤਾਂ ਹੀ ਹੋ ਕਾਰਵਾਈ ਨਹੀਂ ਹੋਈ, ਤੇ ਜੇ ਹੁਣ ਆਪਾਂ ਦੇਵਾਂਗੇ ਤਾਂ ਫਿਰ ਸਬੂਤ ਵੀ ਹੈਗੇ ਆ, ਤੇ ਜਿਹੜੇ ਕੰਮ ਗਏ ਆ ਨਾ ਤਾਂ ਉਹ ਕੰਮ ਹੋ ਜਾਣਾ ਫੇਰ ਹੀ ਆ।
ਮੈਂ ਤੇ ਆਪ ਦੀਦੀ ਇਹੋ ਰੱਬ ਅੱਗੇ ਅਰਦਾਸ ਕਰਨੀ ਆ ਵੀ ਸਾਡਾ ਹੁਣ ਇਹ ਕੰਮ ਹੋ ਜੇ। ਪਹਿਲਾਂ ਰੁਪਿੰਦਰ ਵਿਚਾਰੀ ਨੇ ਬੜੇ ਧੱਕੇ ਖਾਧੇ ਆ, ਤੇ ਇਹ ਨਾ ਹੋਵੇ ਇਨਸਾਫ ਨਾ ਦਵਾ ਕੇ ਨਾ ਅਸੀਂ ਰੱਬ ਤੋਂ ਝੂਠੇ ਹੋ ਜਾਈਏ। ਹੁਣ ਜਿਹੜੇ ਸਾਡੇ ਹੁਣ ਫਰਜ਼ ਬਣਦੇ ਆ ਨਾ, ਉਹਨਾਂ ਨੂੰ ਹੀ ਪੂਰਾ ਕਰ ਲਈਏ।
ਨਹੀਂ ਨਹੀਂ, ਹੁਣ ਸਾਰੇ ਕੰਮ ਸਹੀ ਹੋ ਜਾਣੇ ਆ ਤੇ ਟੈਨਸ਼ਨ ਨਾ ਲਓ ਹੁਣ। ਉਹ ਜੋ ਬਣਾਏ ਤਾਂ ਉਸੇ ਕਹਿਣ ਡਿਆ ਸੀ ਕਿ ਜੋਤ ਲਾਗੇ ਜਾਓ ਦੋ ਮਿੰਟ, ਤੇ ਟੈਨਸ਼ਨ ਲੈਂਦੀ ਹੋਣੀ ਆ।
ਹਾਏ ਹਾਏ, ਅੰਦਰ ਕਿੰਨੀ ਮੁਸ਼ਕ ਆਉਣ ਡਈ ਆ ਤੇ ਡੈਡੀ ਕਹਿਣ ਡੇ ਸੀ ਚੌਵੀ ਘੰਟੇ ਨਾ ਅੰਦਰ ਹੀ ਰਹਿਣਾ ਵਾ, ਬਾਹਰ ਨਾ ਨਿਕਲਿਓ। ਬਾਹਰ ਨਾ ਨਿਕਲੀਏ ਤੇ ਹੋਰ ਕੀ ਕਰੀਏ? ਅੰਦਰ ਇੱਥੇ ਮਰਨਾ ਵਾ। ਮੰਮੀ ਪਤਾ ਨਹੀਂ ਕਿੱਥੇ ਆ। ਮੰਮੀ, ਮੇਰੀ ਗੱਲ ਸੁਣੋ। ਮੰਮੀ, ਅੰਦਰ ਤੇ ਖਲੋਤਾ ਨਹੀਂ ਜਾਣ ਡਿਆ ਤੇ ਰਾਤ ਕਿੱਦਾਂ ਕੱਢਣੀ ਉੱਥੇ?
ਕੀ ਕਰਨਾ ਹੁਣ, ਟਾਈਮ ਪਾਸ ਕਰਨਾ ਹੀ ਪੈਣਾ ਵਾ।
ਇੰਨੀ ਮੁਸ਼ਕ ਆਉਣ ਡਈ ਅੰਦਰੋਂ, ਮੇਰੇ ਕੋਲ ਤਾਂ ਨਹੀਂ ਰਿਹਾ ਜਾਂਦਾ, ਕੋਈ ਨਾ ਕੋਈ ਹੱਲ ਕਰੋ।
ਹੱਲ ਕਾਹਦਾ ਕਰਨਾ ਵਾ, ਸਾਫ ਸਫਾਈ ਕਰ ਲੈਨੇ ਆ। ਹੁਣ ਕਿੱਥੇ ਜਾਣਾ ਇੱਥੋਂ?
ਮੰਮੀ, ਅੰਦਰ ਜਿੰਨੀ ਮਰਜ਼ੀ ਸਫਾਈ ਕਰ ਲਓ, ਪਰ ਮੁਸ਼ਕ ਨਹੀਂ ਕੀ ਜਾਣੀ। ਮੈਨੂੰ ਨਹੀਂ ਪਤਾ, ਮੈਂ ਨਹੀਂ ਘਰ ਰਹਿਣਾ, ਕੋਈ ਨਾ ਕੋਈ ਹੱਲ ਕਰੋ।
ਹੁਣ ਤੂੰ ਜੋ ਮਰਜ਼ੀ ਕਹੀ ਜਾ, ਇੱਥੇ ਹੀ ਰਹਿਣਾ ਪੈਣਾ ਵਾ, ਹੱਲ ਕੋਈ ਨਹੀਂਗਾ ਹੋਣਾ। ਪਿਓ ਤੇਰਾ ਗਿਆ ਵਾ, ਜਿਨ੍ਹਾਂ ਦੀ ਬੰਬੀ ਆ ਨਾ, ਆਂਦੇ ਨਾਲੇ ਤਾਂ ਮੰਜੇ ਤੋਂ ਫੜ ਲਿਆਵਾਂ ਤੇ ਨਾਲੇ ਕੁਰਸੀਆਂ ਲੈ ਆਉਂਗਾ। ਚੱਲ ਬਹਿਣਾ ਖਲੋਣਾ ਤੇ ਇੱਥੇ ਹੈ ਹੀ ਆ ਨਾ। ਤੇ ਰੋਟੀ ਦਾ ਦੱਸ ਵੀ ਕੀ ਕਰਨਾ ਵਾ, ਬਣੀ ਮੰਗਾ ਲਈਏ? ਇੱਥੇ ਕਿੱਦਾਂ ਬਣਾਉਣੀ ਆ? ਨਾਲੇ ਅਗਲਿਆਂ ਨੂੰ ਕਿੰਨੀ ਕੁ ਤੰਗੀ ਦੇਣੀ ਆ। ਜੇ ਉਹਨਾਂ ਨੇ ਸਾਨੂੰ ਰਹਿਣ ਨੂੰ ਥਾਂ ਦੇ ਦਿੱਤਾ ਵਾ ਤਾਂ ਹੁਣ ਘੜੀ ਘੜੀ ਰੋਟੀ ਪਕਾ ਕੇ ਦੇਣਗੇ?
ਮੰਮੀ, ਮੇਰੇ ਕੋਲ ਤਾਂ ਨਹੀਂ ਬਣਨੀ ਰੋਟੀ, ਤੇ ਬਣੀ ਬਣਾਤੀ ਮੰਗਾ ਲਓ।
ਚਲ ਕੋਈ ਨਹੀਂ, ਪਿਓ ਤੇਰਾ ਆਉਂਦਾ ਨਾ ਤੈਨੂੰ ਕਹਿੰਨੀ ਆ ਵੀ ਬਣੀ ਬਣਾਈ ਲੈ ਆ ਰੋਟੀ। ਇੱਥੇ ਤਾਂ ਕੋਈ ਸਮਾਨ ਵੀ ਹੈ ਨਹੀਂਗਾ। ਇਹ ਉਹ ਕਹਿੰਦਾ ਸੀ ਮੈਂ ਸਮਾਨ ਪਹੁੰਚਾ ਦੂੰ, ਉਹ ਕਰ ਦੂੰ, ਜੇ ਕਰ ਦੂੰ, ਕੋਈ ਚੀਜ਼ ਨਹੀਂ ਇੱਥੇ ਹੈਗੀ।
ਮੰਮੀ, ਇੱਥੇ ਝਾੜ ਜੀ ਕਿੰਨੀ ਆ ਤੇ ਕਿੱਦਾਂ ਰਾਤ ਕੱਢਣੀ ਆ?
ਚੱਲ ਕੋਈ ਨਹੀਂ, ਪਿਓ ਆਪਣੇ ਨੂੰ ਫੋਨ ਕਰ ਹਾਂ ਵੀ ਝਾੜੂ ਇੱਕ ਫੜੀ ਆਵੀਂ, ਇੱਥੇ ਸਫਾਈ ਤਾਂ ਕਰੀਏ।
ਕਰ ਦਿੰਨੀ ਆ।
ਗੱਲ ਤੇ ਇਹਦੀ ਵਾਕਿਆ ਹੀ ਠੀਕ ਆ, ਅੰਦਰ ਤੇ ਖਲੋਤਾ ਨਹੀਂ ਜਾਣ ਡਿਆ, ਦਵਾਈਆਂ ਦੀ ਇੰਨੀ ਮੁਸ਼ਕ ਆਉਣ ਡਈ ਆ ਨਾ, ਮੈਨੂੰ ਤੇ ਇਹ ਆ ਚੜ ਚੁੜ ਨਾ ਜਾਵੇ ਦਵਾਈ ਕਿਤੇ। ਕਿਤੇ ਸਾਫ਼ ਸਫਾਈ ਵੀ ਨਹੀਂ ਕੀਤੀ। ਜੇ ਤੂੰ ਕਮਰਾ ਇਹ ਦੇਣਾ ਸੀਗਾ ਤੇ ਦਵਾਈਆਂ ਦਵਾਈਆਂ ਚੁੱਕ ਕੇ ਘਰ ਲੈ ਜਾਂਦਾ। ਕਿੱਦਾਂ ਬੁਰਾ ਹਾਲ ਵਾ ਇੱਥੇ, ਡਰ ਲੱਗਣ ਡਿਆ ਵਾ। ਇੱਕ ਉੱਤੋਂ ਲਾਗੇ ਕਮਾਦ ਵਾ, ਰਾਤ ਨੂੰ ਤੇ ਕਿੱਦਾਂ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਵਾ। ਇਹ ਪਤਾ ਨਹੀਂ ਕਿੱਥੇ ਲਿਆ ਕੇ ਅੰਤਰਾ ਸੁੱਟਿਆ ਹੀ ਸਾਨੂੰ। ਕਿਤੇ ਪਿੰਡ 'ਚ ਕੋਈ ਘਰ ਹੁੰਦਾ ਨਾ ਤੇ ਆਰਾਮ ਨਾਲ ਰਹੀ ਜਾਂਦੇ, ਨਾ ਵੀ ਬਾਹਰ ਨਿਕਲਦੇ, ਗੇਟ ਬੰਦ ਕਰਕੇ ਅੰਦਰ ਹੀ ਰਹਿੰਦੇ। ਪਰ ਇੱਥੇ ਤਾਂ ਫਾਹੇ ਕਿੱਥੇ ਲੱਗਣਾ ਵਾ, ਹੁਣ ਬਾਹਰ ਤਰੇਕ ਥੱਲੇ ਤੇ ਬਹਿਣਾ ਹੀ ਪੈਣਾ ਵਾ। ਜਿਹੜਾ ਵੇਂਦਾ ਵੇਂਦਾ ਰਵੇ, ਹੁਣ ਕੀ ਕਰਨਾ ਵਾ।
ਚੱਲ ਪਹਿਲੀ ਪੌੜੀ ਤਾਂ ਅਸੀਂ ਠੀਕ ਚੜੀ ਆ। ਇਹ ਆ ਵੀ ਸਾਡੀ ਦਰਖਾਸਤ ਉਹਨਾਂ ਲਿਖ ਲਈ ਆ ਤੇ ਪੂਰਾ ਵਿਸ਼ਵਾਸ ਵੀ ਜਤਾਇਆ ਵੀ ਚੱਲ ਕੋਈ ਗੱਲ ਨਹੀਂ, ਜਿਹੜੀ ਸਜ਼ਾ ਵਾ ਉਹ ਪੂਰੀ ਉਹਨਾਂ ਨੂੰ ਮਿਲੇਗੀ। ਹੁਣ ਤੇ ਬਸ ਇੱਕੋ ਗੱਲ ਦਾ ਡਰ ਵਾ ਵੀ ਕਿਤੇ ਘਰੋਂ ਗਾਂਹ ਪਛਾਂ ਨਾ ਹੋ ਜਾਣ। ਕਹਿੰਦੇ ਤੇ ਹੈਗੇ ਸੀ ਵੀ ਛੇਤੀ ਜਾਵਾਂਗੇ, ਵੇਖੋ ਕਦੋਂ ਤੱਕ ਜਾਂਦੇ ਆ। ਪਾਣੀ ਮੇਰਾ ਪੀਣ ਨੂੰ ਜੀ ਨਹੀਂ ਕਰਨ ਡਿਆ ਰੁਪਿ- ਜੋ ਪਾਣੀ ਮੇਰਾ ਪੀਣ ਨੂੰ ਜੀ ਨਹੀਂ ਕਰਨ ਡਿਆ ਜੋਦਾ। ਉੱਦਾਂ ਇਹ ਆ ਵੀ ਕੰਮ ਤੇ ਸਾਰੇ ਠੀਕ ਹੋਏ ਆ। ਪੁਲਿਸ ਵਾਲੇ ਵੀ ਕਹਿੰਦੇ ਸੀ, ਪੂਰਾ ਯਕੀਨ ਦਿਵਾਇਆ, ਕਹਿੰਦੇ ਅਸੀਂ ਤੁਸੀਂ ਜਾਓ ਬਸ, ਅਸੀਂ ਤੁਹਾਡੇ ਮਗਰ ਹੀ ਚੱਲ ਜਾਣਾ ਵਾ ਉਹਨਾਂ ਦੇ ਘਰ, ਤੇ ਕਹਿੰਦੇ ਸੀ ਜਾ ਕੇ ਅਸੀਂ ਫੜ ਲਿਆਉਣਾ, ਫਿਰ ਤੁਹਾਨੂੰ ਸੱਦਾਂਗੇ। ਹੁਣ ਵੇਖੋ ਕੀ ਕਰਦੇ ਆ, ਜਾਂਦੇ ਆ ਕਿ ਨਹੀਂ। ਬਲਜੀਤ ਭਾਈ ਨੂੰ ਉਦੋਂ ਮੈਂ ਫੋਨ ਕਰਤਾ ਸੀ, ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਵੀ ਕਹੂੰਗਾ ਇਹਨਾਂ ਨੂੰ ਵੀ ਛੇਤੀ ਜਾਇਓ।
ਬਾਕੀ ਮਹਾਰਾਜ ਜਾਣਦੇ ਕੀ ਬਣਦਾ ਅੱਗੇ।
ਕੋਈ ਗੱਲ ਨਹੀਂ, ਜੇ ਉਹਨਾਂ ਤੁਹਾਨੂੰ ਯਕੀਨ ਦਿਵਾਇਆ ਵਾ ਨਾ, ਤੇ ਫਿਰ ਉਹਨਾਂ ਆਪਣਾ ਕੰਮ ਕਰ ਹੀ ਲੈਣਾ ਵਾ। ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵਾ ਵੀ ਅਸੀਂ ਆਪਣਾ ਕੰਮ ਕਿੱਦਾਂ ਕਰਨਾ ਹੈ।
ਹੂੰ
ਤੇ ਬਾਕੀ ਕੋਈ ਗੱਲ ਨਹੀਂ, ਰੱਬ ਤੇ ਸਾਡੇ ਨਾਲ ਹੀ ਆ ਨਾ। ਜੇ ਹੁਣ ਬਲਜੀਤ ਭਾਜੀ ਸਾਡਾ ਇੰਨਾ ਸਾਥ ਦੇਣ ਦੇ ਆ, ਅਸੀਂ ਪਿੱਛੇ ਹੋ ਜਾਂਗੇ ਤੇ ਇਹ ਵੀ ਕੋਈ ਚੰਗੀ ਗੱਲ ਨਹੀਂ ਨਾ। ਅਸੀਂ ਆਪਣੀ ਤੇ ਪੂਰੀ ਕੋਸ਼ਿਸ਼ ਕਰੀਏ।
ਬਲਜੀਤ ਭਾਈ ਦਾ ਫੋਨ ਆ ਗਿਆ ਫਿਰ। ਹੈਲੋ, ਕੀ ਭਾਜੀ? ਭਾਜੀ ਕੱਲ ਪਰਸੋਂ ਤੇ ਮੈਂ ਵੇਖਿਆ ਤੇ ਘਰੇ ਹੀ ਗਏ, ਇੰਨੀ ਛੇਤੀ ਕਿੱਥੇ ਚਲੇ ਗਏ? ਕੋਈ ਗੱਲ ਨਹੀਂ, ਤੁਸੀਂ ਮਾੜਾ ਜਿਹਾ ਕਹਿ ਦਿਓ ਉਹਨਾਂ ਨੂੰ, ਮੁਲਾਜ਼ਮਾਂ ਨੂੰ ਕਹੇ ਵੀ ਥੋੜਾ ਜਿਹਾ ਧਿਆਨ ਨਾਲ ਹੈ ਕੰਮ ਕਰਨ ਜਿਹੜਾ ਕਰਨਾ ਵਾ, ਤੇ ਥੋੜਾ ਹਨਾ ਗੰਭੀਰਤਾ ਨਾਲ ਕਰਨ, ਮੁੜ ਕੇ ਇਹ ਨਾ ਹੋਵੇ ਵੀ ਠੀਕ ਆ ਲੱਭੇ ਲੱਭੇ, ਨਹੀਂ ਲੱਭੇ ਤਾਂ ਨਹੀਂ ਲੱਭੇ ਸਹੀ। ਹਾਂ, ਨਹੀਂ ਨਹੀਂ, ਉਹਨਾਂ ਕੋਲ ਕਰਿਓ ਕੋਸ਼ਿਸ਼ ਪੂਰੀ ਹੈ। ਬਾਕੀ ਜੇ ਸਾਡੇ ਵੱਲੋਂ ਕੋਈ ਸੇਵਾ ਵਾ ਨਾ ਤੇ ਉਹ ਵੀ ਦੱਸਣ। ਹਾਂ, ਠੀਕ ਠੀਕ ਹੈ ਭਾਜੀ, ਠੀਕ ਹੈ। ਚਲੋ ਦੱਸਿਓ ਮੈਨੂੰ ਫਿਰ ਹੈਂ।
ਕੀ ਹੋਇਆ?
ਹੋਣਾ ਕੀ ਆ, ਜਿਹੜੀ ਗੱਲ ਦਾ ਡਰ ਸੀ ਨਾ ਉਹ ਹੋਈ ਜੇ। ਉਹ ਤਾਂ ਘਰੋਂ ਭੱਜ ਗਏ ਕਿਤੇ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਪੁਲਿਸ ਵਾਲਿਆਂ ਨੇ ਲੱਭ ਲੈਣਾ ਵਾ। ਉਹਨਾਂ ਕਿਹੜਾ ਛੋਟਾ ਮੋਟਾ ਕੰਮ ਕੀਤਾ ਆ, ਦੋ ਦੋ ਕਤਲ ਕੀਤੇ ਆ ਉਹਨਾਂ ਨੇ, ਐਦਾਂ ਥੋੜੀ ਹੋਣਾ ਵਾ।
ਅਸੀਂ ਵੀ ਜੋਤ ਉੱਥੇ ਇਹੋ ਲਿਖਾਇਆ ਵਾ ਤੇ ਨਾਲੇ ਪੁਲਿਸ ਨੂੰ ਵੀ ਪਤਾ ਵਾ ਕਿ ਰੁਪਿੰਦਰ ਮਾਂ ਬਣਨ ਵਾਲੀ ਸੀ। ਉਹ ਵੀ ਸਗੋਂ ਰਿਪੋਰਟ ਪੜ੍ਹ ਕੇ ਤੇ ਇੰਨਾ ਡੇ ਹੀ ਬੋਲਣ, ਕਹਿੰਦੇ ਵੀ ਕੋਈ ਗੱਲ ਨਹੀਂ, ਛੱਡਦੇ ਨਹੀਂ ਇਹਨਾਂ ਨੂੰ, ਇਹ ਤਾਂ ਭਾਵੇਂ ਜਿੱਥੇ ਮਰਜ਼ੀ ਲੁਕ ਜਾਣ।
ਤਾਂ ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਟੈਨਸ਼ਨ ਨਾ ਲਓ। ਇਹ ਥੋੜੀ ਆ ਵੀ ਉਹ ਘਰ ਨਹੀਂ ਲੱਭੇ ਤੇ ਉਹਨਾਂ ਚੁੱਪ ਕਰਕੇ ਬਹਿ ਜਾਣਾ ਵਾ, ਉਹਨਾਂ ਆਪੇ ਲੱਭ ਲੈਣਾ ਵਾ। ਪਰ ਤੁਹਾਡੀ ਜ਼ਿੰਮੇਵਾਰੀ ਇਹ ਆ ਵੀ ਤੁਸੀਂ ਥਾਣੇ ਫੇਰਾ ਮਾਰਦੇ ਰਹੋ, ਤੁਸੀਂ ਪੁੱਛ ਪੜਤਾਲ ਕਰਦੇ ਰਹੋ।
ਨਹੀਂ ਵਾਕਈ।
ਤੁਸੀਂ ਜਾਓਗੇ ਨਾ, ਫਿਰ ਉਹਨਾਂ ਆਪੇ ਲੱਭਣਾ ਵਾ।
ਹੂੰ, ਨਹੀਂ ਮੈਂ ਹੋ ਕੇ ਆਉਣਾ ਵਾ, ਤੁਸੀਂ ਬੈਠੋ ਇੱਕ ਮਿੰਟ ਹੈਂ।
ਠੀਕ।
ਆਹ।